All to news channel ਦੇ ਵਿੱਚ ਤੁਹਾਡਾ ਸਵਾਗਤ। ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਇੱਕ ਪੁਲਿਸ ਅਧਿਕਾਰੀ ਨੇ ਠੋਕੀਆਂ ਗੱਡੀਆਂ। ਹੋਟਲ ਦੇ ਬਾਹਰ ਚਾਰ ਤੋਂ ਪੰਜ ਵਾਹਨਾਂ ਨੂੰ ਆਪਣੀ ਗੱਡੀ ਦੇ ਨਾਲ ਭੰਨਿਆ। ਇਹ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰੇ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਸ਼ਰਾਬ ਦੇ ਵਿੱਚ ਨਸ਼ੇ ਦੇ ਵਿੱਚ ਧੁੱਤ ਪੁਲਿਸ ਅਧਿਕਾਰੀ ਨੇ ਬੀਤੀ ਰਾਤ Jalandhar ਦੇ ਇੱਕ ਹੋਟਲ ਦੇ ਬਾਹਰ ਚਾਰ ਤੋਂ ਪੰਜ ਵਾਹਨਾਂ ਨੂੰ ਆਪਣੀ ਗੱਡੀ ਨਾਲ ਭੰਨ ਦਿੱਤਾ। ਸ਼ਰਾਬੀ ਏਐਸਆਈ ਜਸਪਾਲ ਨੇ ਖੂਬ ਹੰਗਾਮਾ ਕੀਤਾ। ਦੱਸਿਆ ਜਾ ਰਿਹਾ ਕਿ ਹੋਟਲ ਦੇ ਵਿੱਚ ਡਾਕਟਰਾਂ ਦੀ ਮੀਟਿੰਗ ਚੱਲ ਰਹੀ ਸੀ ਤੇ ਗੱਡੀਆਂ ਬਾਹਰ ਖੜੀਆਂ ਸਨ। ਸ਼ਰਾਬੀ ਪੁਲਿਸ ਮੁਲਾਜ਼ਮ ਨੇ ਪਹਿਲਾਂ ਤਾਂ ਇੱਕ ਵਾਹਨ ਨੂੰ ਟੱਕਰ ਮਾਰੀ, ਫਿਰ ਬਚਾਉਣ ਦੀ ਕੋਸ਼ਿਸ਼ ਵਿੱਚ ਦੂਜੇ ਵਾਹਨਾਂ ਨੂੰ ਵੀ ਟੱਕਰ ਮਾਰ ਦਿੱਤੀ। ਸੂਚਨਾ ਮਿਲਦੇ ਹੀ ਥਾਣਾ ਬਾਰਾਦਰੀ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਨਸ਼ੇ ਦੇ ਧੁੱਤ ਮੁਲਾਜ਼ਮ ਨੂੰ ਮੈਡੀਕਲ ਕਰਵਾਉਣ ਲਈ ਕਹਿ ਕੇ ਆਪਣੇ ਨਾਲ ਲੈ ਗਈ। ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਇੱਕ ਹੀ ਗੱਡੀ ਨੂੰ ਟੱਕਰ ਮਾਰੀ ਹੈ। ਤੁਸੀਂ ਵੀ ਦੇਖੋ ਕਿ ਮਾਜਰਾ ਕੀ ਹੈ।
ਹਿੱਟ ਕੀਤੀ ਹੈ ਐਸਐਚਓ ਸਾਹਿਬ ਦੀ ਕਹਿੰਦੇ।
ਬਾਈ ਜੀ, ਕੀ ਗੱਲ ਹੋਈ ਸੀਗੀ, ਪੂਰੀ ਦੱਸ ਦਿਓ। ਕਿੰਨੀਆਂ ਗੱਡੀਆਂ ਨੂੰ ਤੁਸੀਂ ਹਿੱਟ ਕੀਤਾ ਸੀ?
ਸਤਾਈ ਦੇ ਦਰਸ਼ਕਾਂ ਸਵਾਗਤ ਹੈ। ਮੈਂ ਪ੍ਰਿੰਸ ਸ਼ਰਮਾ। ਇਹ ਜਸਪਾਲ ਜੀ ਨੇ, ਥਾਣੇਦਾਰ ਸਾਹਿਬ, ਜਿਨ੍ਹਾਂ ਨੇ ਚਾਰ ਗੱਡੀਆਂ ਠੋਕ ਦਿੱਤੀਆਂ।
ਜਸਪਾਲ ਜੀ ਦਾ ਕਹਿਣਾ ਹੈ ਕਿ
ਫੋਨ ਫੋਨ ਆਹ ਦੇਖ ਲਓ ਜੀ ਤੁਸੀਂ, ਪੁਲਿਸ ਦੀ ਜਿਹੜੀ ਹੈ।
ਦੇਖ ਸਕਦੇ ਹੋ ਕਿਸ ਤਰੀਕੇ ਨਾਲ ਮੁਲਾਜ਼ਮ ਵੱਲੋਂ ਬਦਤਮੀਜ਼ੀ ਕੀਤੀ ਜਾ ਰਹੀ।
ਮੀਡੀਆ ਦਾ ਮੇਰੀ ਗੱਲ ਸੁਣੋ,
ਫੋਨ ਕਿੱਦਾਂ ਤੁਸੀਂ ਤੋੜਨ ਨੇ?
ਜਸਪਾਲ ਜੀ ਇਹਨਾਂ ਦਾ ਨਾਮ ਹੈ। ਸਵਾਲ ਪੁੱਛ ਰਹੇ ਤੁਸੀਂ ਫੋਨ ਜਸਪਾਲ ਜੀ, ਜਸਪਾਲ ਜੀ ਵੱਲੋਂ।
ਸੋ ਜਸਪਾਲ ਜੀ ਵੱਲੋਂ ਇੱਥੇ ਮੀਡੀਆ ਦਾ ਮੀਡੀਆ ਗੱਡੀ ਰੋਕ ਲਓ।
ਦਾ ਫੋਨ ਤੋੜਿਆ ਗਿਆ। ਸੋ ਲਾਈਵ
ਸਰ,
ਅੱਛਾ, ਕਹਿੰਦੇ ਡਰਿੰਕ ਕੀਤੀ ਇਹਨਾਂ ਨੇ।
ਸਰ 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 ਪਲੀਜ਼ ਹੱਥ ਨਾ ਲਾਓ ਕੈਮਰੇ ਨੂੰ, ਹੱਥ ਨਾ ਪਾਓ ਸਰ, ਕੈਮਰੇ ਨੂੰ ਹੱਥ ਨਾ ਪਾਓ।
ਕਹਿੰਦੇ ਡਰਿੰਕ ਕੀਤੀ ਇਹਨਾਂ ਨੇ।
ਸਰ, ਕੀ ਮਾਮਲਾ ਸੀਗਾ, ਪੂਰਾ ਬਰੀਫ ਕਰ ਦਿਓ ਪਹਿਲੇ।
ਕੀਤੀ ਹੋਈ ਇਹਨਾਂ ਨੇ, ਕੀਤੀ ਹੋਈ ਹੈ। ਕਹਿੰਦੇ ਗੱਡੀ ਹਿੱਟ ਕੀਤੀ ਇਹਨਾਂ ਨੇ।
ਡਾਕਟਰ ਸਾਹਿਬ ਦੱਸਣਗੇ ਜੋ ਵੀ ਹੈਗਾ।
ਡਾਕਟਰ ਸਾਹਿਬ ਦੇ ਬਿਆਨ, ਉਹ ਕਹਿ ਰਹੇ ਸੀ ਕਿ ਗੱਡੀ ਹਿੱਟ ਕੀਤੀ ਹੈ, ਕੀਤੀ ਹੈ।
ਗੱਡੀ ਗੱਡੀ ਹਿੱਟ ਹੋਈ ਆ, ਐਕਸੀਡੈਂਟ ਹੋਇਆ।
ਕਹਿੰਦੇ ਤੁਹਾਡੀ ਵੀ ਗੱਡੀ ਹਿੱਟ ਕੀਤੀ ਹੈ।
ਨਹੀਂ, ਸਾਡੇ ਨਹੀਂ, ਅਸੀਂ ਤਾਂ ਮੌਕੇ ਤੇ ਨੂੰ ਫੜ ਲਿਆ ਵੀਰਾ ਉੱਥੇ ਜਾ ਕੇ।
ਸਰ, ਪੱਤਰਕਾਰ ਦੇ ਉੱਤੇ ਹੱਥ ਜਿਹੜੇ ਚੱਕਣ ਦੇ ਨੇ। ਕਿੰਨੀਆਂ ਗੱਡੀਆਂ ਕਿੰਨੀਆਂ ਗੱਡੀਆਂ ਫੜੀਆਂ? ਕਿੰਨੀ ਗੱਡੀ ਕਿੰਨੀਆਂ ਗੱਡੀ ਭੰਨੀਆਂ ਨੇ?
ਇੱਕ ਇੱਕ ਗੱਡੀ।
ਚਾਰ ਗੱਡੀਆਂ ਠੋਕੀਆਂ ਸਰ ਨੇ, ਚਾਰ ਜਿਹੜੀ
ਸਰ, ਜਿਹਨਾਂ ਦੀ ਗੱਡੀਆਂ ਅ, ਠੋਕੀਆਂ, ਕਹਿੰਦੇ ਤਿੰਨ ਚਾਰ ਗੱਡੀਆਂ ਹਿੱਟ ਕੀਤੀਆਂ।
ਸਰ,
ਇੱਕ ਗੱਡੀ ਹਿੱਟ ਹੋਈ ਆ, ਉਹਨੂੰ ਬੁਲਾ ਰਹੇ ਆ ਆਪਾਂ।
ਹਰਚਰਨ ਜੀ।
ਸਰ, ਤੁਹਾਡੀ ਗੱਡੀ ਦੇ ਉੱਤੇ ਵੀ ਇਹਨੇ ਇਸ ਬੰਦੇ ਵੱਲੋਂ ਜਿਹੜੀ ਆ ਗੱਡੀ ਹਿੱਟ ਕੀਤੀ ਗਈ ਹੈ। ਸਰਕਾਰੀ ਗੱਡੀ ਨੂੰ ਹਿੱਟ ਕਰਕੇ ਉੱਥੋਂ ਦੌੜਨ।
ਮੈਡੀਕਲ ਕਰਾ ਲਿਆ, ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਲਖਵਿੰਦਰ ਜੀ, ਪੱਤਰਕਾਰ ਪੱਤਰਕਾਰਾਂ ਨਾਲ ਜਿਹੜੀ ਬਦਸਲੂਕੀ ਹੋਈ ਹੈ, ਠੀਕ ਹੈ, ਉਹਨਾਂ ਦੇ ਫੋਨ ਤੋੜੇ ਗਏ ਨੇ, ਕੀ ਕਹੋਗੇ ਇਹਦੇ ਬਾਰੇ?
ਭਾਜੀ, ਆਪਾਂ ਕੁਝ ਨਹੀਂ ਕਹਿ ਸਕਦੇ।
ਤੁਸੀਂ ਕਿਉਂ ਨਹੀਂ ਕਹਿ ਸਕਦੇ? ਤੁਹਾਡੀ ਕਸਟਡੀ ਦੇ ਵਿੱਚ ਸੀਗੇ, ਤੁਹਾਡੀ ਕਸਟਡੀ ਦੇ ਵਿੱਚ ਸੀਗੇ, ਠੀਕ ਹੈ। ਪੱਤਰਕਾਰਾਂ ਦੇ ਫੋਨ ਤੋੜਨੇ ਕਿੰਨੇ ਕੁ ਜਾਇਜ਼ ਨੇ?
ਦੱਸ ਦਈਏ ਕਿ ਇਹ ਉਹ ਮੁਲਾਜ਼ਮ ਨੇ।
ਤੁਸੀਂ ਤੁਸੀਂ ਸਰ ਡਿਊਟੀ ਤੇ ਹੋ? ਤੁਸੀਂ ਡਿਊਟੀ ਦੇ ਉੱਤੇ ਹੋ, ਪੱਤਰਕਾਰਾਂ ਦਾ ਫੋਨ ਤੋੜਿਆ ਹੁਣ, ਠੀਕ ਹੈ? ਤੁਸੀਂ ਕਹਿ ਰਹੇ ਹੋ ਗੱਡੀ ਜਾਣ ਦਿਓ।
ਸਰ, ਤੁਹਾਡੀ
ਤੁਸੀਂ ਡਿਊਟੀ ਤੇ, ਤੁਹਾਡੀ ਯੂਨੀਫਾਰਮ ਕਿੱਥੇ ਹੈ ਜੀ?
ਯੂਨੀਫਾਰਮ ਕਿੱਥੇ ਹੈ?
ਸਰ, ਕਿਉਂ? ਪਹਿਲੇ ਪਾ ਕੇ ਆਓ ਜੀ।
ਤੁਸੀਂ ਪਾ ਕੇ ਆਓ, ਸਾਡੇ ਨਾਲ ਫਿਰ ਗੱਲ ਕਰੋ।
ਤੁਹਾਨੂੰ ਕੀ ਪਤਾ ਕੀ
ਸਰ, ਸਾਨੂੰ ਨਹੀਂ ਪਤਾ ਤੁਸੀਂ ਕੌਣ ਹੋ। ਸਰ,
ਲਖਵਿੰਦਰ ਜੀ, ਪੱਤਰਕਾਰਾਂ ਦਾ
ਜਿਹੜੀ ਇਹਦਾ ਮੈਡੀਕਲ ਕਰਾ ਲਿਆ, ਜਿਹੜੀ ਕਾਰਵਾਈ ਹੋਊਗੀ ਉਹਦੇ ਖਿਲਾਫ ਕੀਤੀ ਜਾਵੇਗੀ।
ਲਖਵਿੰਦਰ ਜੀ, ਪੱਤਰਕਾਰਾਂ ਦਾ ਫੋਨ ਜਿਹੜਾ ਤੋੜਿਆ ਆ।
ਭਾਜੀ, ਇਹਦੇ ਬਾਰੇ ਸਾਨੂੰ ਨਹੀਂ ਕੋਈ ਪਤਾ, ਸਾਡੇ ਸਾਹਮਣੇ ਕੋਈ ਗੱਲ ਨਹੀਂ, ਸਾਡੇ ਸਾਹਮਣੇ ਕੋਈ ਗੱਲ ਨਹੀਂ ਹੋਈ ਭਾਜੀ, ਸਾਡੇ ਸਾਹਮਣੇ ਕੋਈ ਗੱਲ ਨਹੀਂ।
ਜਿਹੜਾ ਪੱਤਰਕਾਰ ਤੁਹਾਡੇ ਸਾਹਮਣੇ ਹੋਇਆ ਸਰ, ਤੁਹਾਡੇ ਸਾਹਮਣੇ ਕੋਈ ਸਰ, ਸਾਡੇ ਕੋਲ ਲਾਈਵ ਰਿਕਾਰਡ।